ਧੰਨ ਗੁਰੂ ਨਾਨਕ ਪਾਤਸ਼ਾਹ ਦੀ ਮਹਿਮਾ ਸਾਰਾ ਸੰਸਾਰ ਗਾਉਂਦਾ ਹੈ। ਹਿੰਦੂ, sikh, ਮੁਸਲਿਮ, ਈਸਾਈ ਜਾਂ ਫਿਰ ਕੋਈ ਵੀ ਧਰਮ ਦਾ ਬੰਦਾ ਹੋਵੇ, ਹਰ ਕੋਈ ਬਾਬੇ ਨਾਨਕ ਦੀ ਉਸਤਤ ਕਰਦਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਾਰੀ ਦੁਨੀਆ ਦਾ ਚੱਕਰ ਲਗਾ ਕੇ ਇੱਕ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਸੰਦੇਸ਼ ਪੂਰੀ ਸ੍ਰਿਸ਼ਟੀ ਨੂੰ ਦਿੱਤਾ। ਪਰ ਦੁਨੀਆ ਦੀਆਂ ਕੁਝ ਗਲਤੀਆਂ ਕਰਕੇ ਗੁਰੂ ਨਾਨਕ ਪਾਤਸ਼ਾਹ ਦੇ ਕੁਝ ਅਜਿਹੇ ਕੌਤਕ ਜੋ ਦੁਨੀਆ ਦੇ ਸਾਹਮਣੇ ਪ੍ਰਗਟ ਨਹੀਂ ਹੋ ਸਕੇ ਅਤੇ ਸਮੇਂ ਦੀਆਂ ਗਹਿਰਾਈਆਂ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਸੰਦੇਸ਼ ਦਫਨ ਹੋ ਕੇ ਰਹਿ ਗਏ। ਸੰਤੋਖ ਸਿੰਘ Mumbai ਦੇ ਇੱਕ ਵੱਡੇ ਕਾਰੋਬਾਰੀ ਹਨ। ਉਹਨਾਂ ਦਾ ਕਾਰੋਬਾਰ Mumbai ਦੇ ਵਿੱਚ ਕਾਫੀ ਵੱਡਾ ਅਤੇ ਪੁਰਾਣਾ ਹੈ। ਉਹ ਫਿਲਮ ਇੰਡਸਟਰੀ ਦੇ ਵਿੱਚ ਵੀ ਆਪਣਾ ਪੈਸਾ ਲਗਾਉਂਦੇ ਨੇ। ਗੁਰਸਿੱਖ ਪਰਿਵਾਰ ਹੈ, ਨਾਮ ਬਾਣੀ ਸਿਮਰਨ ਦੇ ਨਾਲ ਜੁੜਿਆ ਹੋਇਆ ਸਾਰਾ ਪਰਿਵਾਰ ਹੈ। ਸੰਤੋਖ ਸਿੰਘ ਜੋ ਕਿ 47 ਸਾਲਾਂ ਦੇ ਹਨ, ਉਹਨਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਅਜਿਹਾ ਪੰਨਾ, ਇੱਕ ਅਜਿਹੀ ਸੱਚੀ ਘਟਨਾ ਸਾਡੇ ਸਾਹਮਣੇ ਰੱਖੀ, ਜਿਸ ਨੂੰ ਦੇਖ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਅਤੇ ਜੋ ਸੱਚਾਈ ਸਾਡੇ, ਤੁਹਾਡੇ ਅਤੇ ਸਾਰੇ ਸੰਸਾਰ ਤੋਂ ਲੁਕੋਈ ਜਾ ਰਹੀ ਹੈ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਸਗੋਂ sikh ਧਰਮ ਦੇ ਇਤਿਹਾਸ ਨੂੰ ਖਤਮ ਕਰਨੇ ਦੀਆਂ ਹਰਕਤਾਂ ਹਨ। ਸੰਤੋਖ ਸਿੰਘ ਹੁਣੀ ਦੱਸਦੇ ਨੇ ਕਿ ਉਹਨਾਂ ਨੇ ਬਹੁਤ ਮਿਹਨਤ ਕਰਕੇ ਐਡਾ ਵੱਡਾ ਕਾਰੋਬਾਰ ਖੜ੍ਹਾ ਕੀਤਾ, ਬੱਚੇ ਸੈੱਟ ਹੋ ਗਏ। ਬੱਚਿਆਂ ਨੂੰ ਸੈੱਟ ਕਰਦੇ ਕਰਦੇ ਕਾਰੋਬਾਰ ਦੇ ਰੁਝੇਵਿਆਂ ਦੇ ਵਿੱਚ ਸਾਡੀਆਂ ਆਪਣੀਆਂ ਇੱਛਾਵਾਂ ਅਧੂਰੀਆਂ ਹੀ ਰਹਿ ਗਈਆਂ। ਸੋ ਇਸ ਉਮਰ ਦੇ ਵਿੱਚ ਮੈਂ ਆਪਣੇ ਕੰਮ ਤੋਂ ਬ੍ਰੇਕ ਲੈ ਕੇ ਆਪਣੀ ਪਤਨੀ ਦੇ ਨਾਲ ਘੁੰਮਣ ਫਿਰਨ ਦੀ ਯੋਜਨਾ ਬਣਾਈ। ਮੈਨੂੰ ਬਾਈਕਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਤੇ ਮੇਰੀ ਪਤਨੀ ਨੂੰ ਘੁੰਮਣ ਫਿਰਨ ਦਾ। ਸੰਤੋਖ ਸਿੰਘ ਹੁਣੀ ਦੱਸਦੇ ਨੇ ਕਿ ਅਸੀਂ ਦੋਨਾਂ ਨੇ ਫੈਸਲਾ ਕੀਤਾ ਕਿ ਜਗ੍ਹਾ ਜਗ੍ਹਾ ਤੇ ਰੁਕਦੇ ਹੋਏ ਪੂਰੇ ਭਾਰਤ ਨੂੰ ਘੁੰਮਦੇ ਹੋਏ ਬਾਈਕ ਦੇ ਉੱਪਰ Leh Ladakh ਪਹੁੰਚਾਂਗੇ ਤੇ ਉੱਥੇ ਦੀਆਂ ਆਬਾਦੀਆਂ ਦਾ ਆਨੰਦ ਲਵਾਂਗੇ। ਪਰ ਸਾਨੂੰ ਨਹੀਂ ਪਤਾ ਸੀ ਕਿ ਉੱਥੇ ਸਾਡਾ ਹੋਰ ਹੀ ਕੋਈ ਇੰਤਜ਼ਾਰ ਕਰ ਰਿਹਾ ਹੈ। 2023 ਦੇ ਵਿੱਚ Mumbai ਵਿੱਚੋਂ ਨਿਕਲੇ ਤੇ ਜਗ੍ਹਾ ਜਗ੍ਹਾ ਘੁੰਮਦੇ ਰੁਕਦੇ ਹੋਏ ਸਾਰੇ ਭਾਰਤ ਨੂੰ ਘੁੰਮਦੇ ਹੋਏ Leh Ladakh ਦੀਆਂ ਹੱਦਾਂ ਤੱਕ ਪਹੁੰਚ ਗਏ। ਮੋਟਰਸਾਈਕਲ ਨੇ ਰਸਤੇ ਵਿੱਚ ਕੋਈ ਪ੍ਰੋਬਲਮ ਨਹੀਂ ਕੀਤੀ ਤੇ ਸਾਡੀ ਸਿਹਤ ਵੀ ਠੀਕ ਰਹੀ। ਸਫ਼ਰ ਬਹੁਤ ਵਧੀਆ ਰਿਹਾ। ਪਰ ਲੱਦਾਖ ਦੇ ਵਿੱਚ ਦਾਖਲ ਹੁੰਦਿਆਂ ਹੀ ਬਾਈਕ ਦੇ ਵਿੱਚ ਕੋਈ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ। ਅਸੀਂ ਉਸ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ, ਜੋ ਸਾਡੀ ਸਭ ਤੋਂ ਵੱਡੀ ਗਲਤੀ ਸਾਬਤ ਹੋ ਗਈ। ਤੇ ਥੋੜ੍ਹਾ ਅੱਗੇ ਜਾਂਦਿਆਂ ਹੀ ਵਿੱਚ ਰਸਤੇ ਦੇ ਸਾਡੀ ਬਾਈਕ ਬੰਦ ਹੋ ਗਈ। ਸਾਰਾ ਇਲਾਕਾ ਸੁੰਨਸਾਨ ਸੀ, ਪਹਾੜ ਅਤੇ ਪੱਥਰਾਂ ਨਾਲ ਭਰਿਆ ਹੋਇਆ।
ਉਸ ਇਲਾਕੇ ਵਿੱਚ ਨਾ ਹੀ ਕੋਈ ਦੁਕਾਨ ਦਿਖਾਈ ਦੇ ਰਹੀ ਸੀ ਤੇ ਨਾ ਹੀ ਕੋਈ ਇਨਸਾਨ। ਸਾਨੂੰ ਇੰਜ ਲੱਗ ਰਿਹਾ ਸੀ ਕਿ ਅਸੀਂ ਕਿਸੇ ਗਲਤ ਰਸਤੇ ਦੇ ਉੱਤੇ ਪੈ ਗਏ ਹਾਂ, ਕਿਉਂਕਿ ਰਸਤਾ ਬਹੁਤ ਜ਼ਿਆਦਾ ਸੁੰਨਸਾਨ ਸੀ। ਅਖੀਰ ਹਨੇਰਾ ਹੋਣ ਲੱਗਿਆ ਤੇ ਠੰਡ ਵੀ ਵਧਣ ਲੱਗੀ। ਔਰਤ ਨਾਲ ਸੀ, ਇਹ ਸੋਚ ਕੇ ਡਰ ਹੋਰ ਵੀ ਵਧ ਰਿਹਾ ਸੀ। ਮੈਂ ਦਿਲ ਵਿੱਚ ਇਹ ਸੋਚ ਰਿਹਾ ਸੀ ਕਿ ਜੇ ਇੱਥੇ ਸਾਨੂੰ ਕੁਝ ਹੋ ਗਿਆ ਤੇ ਸਾਡੀਆਂ ਲਾਸ਼ਾਂ ਤੱਕ ਵੀ ਨਹੀਂ ਮਿਲਣਗੀਆਂ। ਤੇ ਅਸੀਂ ਇੱਕ ਛੋਟੀ ਪਹਾੜੀ ਦੀ ਓਟ ਲੈ ਕੇ ਉੱਥੇ ਹੀ ਰਾਤ ਕੱਟਣ ਦੀ ਸੋਚੀ ਕਿ ਸਵੇਰਾ ਹੋਣ ਤੇ ਹੀ ਇੱਥੋਂ ਨਿਕਲਾਂਗੇ, ਪਰ ਅਜਿਹੀ ਜਗ੍ਹਾ ਤੇ ਰਾਤ ਰੁਕਣਾ ਵੀ ਬਹੁਤ ਔਖਾ ਸੀ। ਸੰਤੋਖ ਸਿੰਘ ਹੋਣੀਂ ਦੱਸਦੇ ਨੇ ਕਿ ਕੁਝ ਸਮੇਂ ਬਾਅਦ ਸਾਨੂੰ ਇੱਕ ਆਵਾਜ਼ ਸੁਣਾਈ ਦਿੱਤੀ ਤੇ ਇੱਕ ਰੌਸ਼ਨੀ ਦਿਖਾਈ ਦੇਣ ਲੱਗ ਪਈ। ਜਦੋਂ ਗੌਰ ਦੇ ਨਾਲ ਦੇਖਿਆ ਤੇ ਇੱਕ Leh Ladakh ਦਾ ਨੌਜਵਾਨ ਆਪਣੀਆਂ ਭੇਡਾਂ ਨਾਲ ਸਾਡੇ ਵੱਲ ਆ ਰਿਹਾ ਸੀ। ਉਹ ਸਾਨੂੰ ਦੇਖ ਕੇ ਉੱਥੇ ਰੁਕ ਗਿਆ ਤੇ ਉਹ ਸਾਨੂੰ ਕੁਝ ਬੋਲ ਰਿਹਾ ਸੀ, ਪਰ ਸਾਨੂੰ ਕੁਝ ਸਮਝ ਨਹੀਂ ਲੱਗਿਆ। ਤੇ ਫਿਰ ਉਸ ਨੌਜਵਾਨ ਨੇ ਟੁੱਟੀ ਫੁੱਟੀ ਹਿੰਦੀ ਦੇ ਵਿੱਚ ਬੋਲ ਕੇ ਕਿਹਾ ਕਿ ਤੁਸੀਂ ਇੱਥੇ ਨਹੀਂ ਰੁਕ ਸਕਦੇ, ਮੇਰੇ ਨਾਲ ਚਲੋ। ਉਸ ਦੀ ਗੱਲ ਸੁਣ ਕੇ ਪਹਿਲਾਂ ਤਾਂ ਆਪਾਂ ਡਰ ਗਏ, ਪਰ ਫਿਰ ਵੀ ਇੱਕ ਵਿਸ਼ਵਾਸ ਦੇ ਨਾਲ ਉਸ ਦੇ ਨਾਲ ਚੱਲ ਪਏ, ਕਿਉਂਕਿ ਸਾਡਾ ਉੱਥੇ ਰਾਤ ਰੁਕਣਾ ਵੀ ਬਹੁਤ ਔਖਾ ਸੀ। ਤੇ ਉਸਨੇ ਕਿਹਾ, ਆਪਣੀ ਬਾਈਕ ਨੂੰ ਵੀ ਨਾਲ ਹੀ ਲੈ ਕੇ ਚਲੋ। 10-15 ਮਿੰਟ ਚੱਲਣ ਤੋਂ ਬਾਅਦ ਅਸੀਂ ਇੱਕ ਕਬੀਲੇ ਦੇ ਵਿੱਚ ਪਹੁੰਚੇ, ਜਿੱਥੇ 8-9 ਤੰਬੂ ਲੱਗੇ ਹੋਏ ਸਨ। ਚੁੱਲ੍ਹਿਆਂ ਦੇ ਵਿੱਚ ਅੱਗ ਚੱਲ ਰਹੀ ਸੀ ਤੇ ਉਹਨਾਂ ਦੀਆਂ ਔਰਤਾਂ ਖਾਣਾ ਪਾਣੀ ਬਣਾ ਰਹੀਆਂ ਸਨ। ਸਾਨੂੰ ਦੇਖ ਕੇ ਉਹ ਲੋਕ ਇਕੱਠੇ ਹੋਏ ਤੇ sardar ji, sardar ji ਕਹਿਣ ਲੱਗ ਪਏ। ਸਾਨੂੰ ਇੱਕ ਵੱਖਰੇ ਤੰਬੂ ਦੇ ਵਿੱਚ ਰੱਖਿਆ ਗਿਆ। ਸਾਨੂੰ ਭੁੱਖ ਵੀ ਬਹੁਤ ਲੱਗੀ ਹੋਈ ਸੀ, ਪਰ ਆਪਾਂ ਬਾਹਰ ਦੇਖਿਆ ਸੀ ਕਿ ਉਹਨਾਂ ਦਾ ਭੋਜਨ ਜ਼ਿਆਦਾਤਰ ਮਾਸਾਹਾਰੀ ਸੀ। ਕੁਝ ਸਮੇਂ ਬਾਅਦ ਉਹ ਨੌਜਵਾਨ ਆਪਣੀ ਮਾਂ ਅਤੇ ਕੁਝ ਔਰਤਾਂ ਦੇ ਨਾਲ ਸਾਡੇ ਲਈ ਕੁਝ ਖਾਣ ਦੇ ਲਈ ਲੈ ਕੇ ਆਇਆ। ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਮਾਸ ਨਹੀਂ ਖਾਂਦੇ। ਉਸ ਲੜਕੇ ਨੇ ਕਿਹਾ ਕਿ ਮੈਨੂੰ ਪਤਾ ਹੈ ਤੁਸੀਂ sikh ਹੋ ਤੇ ਤੁਸੀਂ ਮਾਸ ਨਹੀਂ ਖਾਂਦੇ, ਇਸ ਲਈ ਅਸੀਂ ਤੁਹਾਡੇ ਲਈ ਵੱਖਰਾ ਖਾਣਾ ਬਣਾ ਕੇ ਲਿਆਏ ਹਾਂ। ਸੰਤੋਖ ਸਿੰਘ ਦੱਸਦੇ ਨੇ ਕਿ ਮੈਂ ਉਸ ਦੀ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ ਕਿ ਐਨੇ ਦੂਰ ਦਰਾੜ ਦੇ ਕਬੀਲੇ ਵਿੱਚ ਰਹਿ ਕੇ ਵੀ ਇਹ ਇਹ ਸਭ ਕੁਝ ਕਿਵੇਂ ਜਾਣਦਾ ਹੈ। ਅਸੀਂ ਰੋਟੀ ਖਾਧੀ ਤੇ ਐਨੇ ਨੂੰ ਕਬੀਲੇ ਦੇ ਹੋਰ ਵੀ ਲੋਕ ਆਣ ਕੇ ਸਾਡੇ ਕੋਲ ਬੈਠ ਗਏ। ਉਸ ਨੌਜਵਾਨ ਨੇ ਕਿਹਾ ਕਿ ਤੁਸੀਂ ਸਾਡੇ ਕਬੀਲੇ ਦੇ ਵਿੱਚ ਆਏ ਹੋ, ਇਸ ਕਰਕੇ ਆਪਾਂ ਬਹੁਤ ਖੁਸ਼ ਹਾਂ। ਸਾਡੇ ਕਬੀਲੇ ਦੇ ਲੋਕਾਂ ਨੂੰ ਇੰਜ ਲੱਗ ਰਿਹਾ ਹੈ ਕਿ ਸਦੀਆਂ ਬਾਅਦ ਨਾਨਕ ਲਾਂਬਾ ਜੀ ਸਾਡੇ ਕਬੀਲੇ ਵਿੱਚ ਪਹੁੰਚੇ ਨੇ। ਸੰਤੋਖ ਸਿੰਘ ਦੱਸਦੇ ਨੇ ਕਿ ਮੈਂ ਲੜਕੇ ਦੀ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ ਕਿਉਂਕਿ ਅਸੀਂ ਨਾਨਕ ਲਾਮੇ ਬਾਰੇ ਸੁਣਿਆ ਤੇ ਬਹੁਤ ਵਾਰੀ ਹੈ, ਪਰ ਇਸ ਦੇ ਇਤਿਹਾਸ ਅਤੇ ਸੱਚਾਈ ਨਹੀਂ ਸੀ ਜਾਣਦੇ। Leh, Ladakh, ਤਿੱਬਤ, ਚੀਨ ਦੇ ਇਲਾਕਿਆਂ ਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਨਾਨਕ ਲਾਂਬਾ ਕਹਿ ਕੇ ਬੁਲਾਇਆ ਜਾਂਦਾ ਸੀ। ਉਸ ਲੜਕੇ ਨੇ ਦੱਸਿਆ ਕਿ ਸਾਡਾ ਕਬੀਲਾ ਬਹੁਤ ਹੀ ਪੁਰਾਣਾ ਹੈ ਤੇ ਸਾਡੇ ਬਜ਼ੁਰਗ ਦੱਸਿਆ ਕਰਦੇ ਸਨ ਕਿ ਗੁਰੂ ਨਾਨਕ ਸਾਹਿਬ ਆਪਣੀਆਂ ਉਦਾਸੀਆਂ ਸਮੇਂ ਚੀਨ ਤਿੱਬਤ ਵੱਲ ਜਾਂਦੇ ਹੋਏ ਸਾਡੇ ਕਬੀਲੇ ਵਿੱਚ ਪਧਾਰੇ ਸੀ ਤੇ ਸਾਡੇ ਕਬੀਲੇ ਨੂੰ ਇਲਾਹੀ ਫਰਮਾਨ ਦਿੱਤੇ ਸੀ। ਉਸ ਸਮੇਂ ਵੀ ਸਾਡਾ ਕਾਰੋਬਾਰ ਦੁੱਧ ਅਤੇ ਭੇਡਾਂ ਤੋਂ ਹੀ ਚੱਲਿਆ ਕਰਦਾ ਸੀ। ਉਹਨਾਂ ਸਮਿਆਂ ਦੇ ਵਿੱਚ ਕੋਈ ਬਿਮਾਰੀ ਫੈਲਣ ਦੇ ਨਾਲ ਸਾਡੇ ਪਸ਼ੂ ਮਰ ਰਹੇ ਸੀ, ਜਿਸ ਕਰਕੇ ਸਾਡਾ ਕਾਰੋਬਾਰ ਬਿਲਕੁਲ ਖਤਮ ਹੋ ਚੁੱਕਿਆ ਸੀ। ਪਰ ਗੁਰੂ ਨਾਨਕ ਲਾਮਾ ਜੀ ਨੇ ਉਸ ਸਮੇਂ ਰਾਤ ਨੂੰ ਇਸ ਕਬੀਲੇ ਦੇ ਵਿੱਚ ਬੈਠ ਕੇ ਗੁਰਬਾਣੀ ਗਾਇਨ ਕੀਤੀ, ਜਿਸ ਦੇ ਨਾਲ ਇਹ ਬਿਮਾਰੀ ਦੂਰ ਹੋਈ। ਉਦੋਂ ਤੋਂ ਹੀ ਸਾਡਾ ਕਬੀਲਾ ਗੁਰੂ ਸਾਹਿਬ ਦੀ ਕਿਰਪਾ ਨੂੰ ਯਾਦ ਰੱਖਦਾ ਹੈ। ਫਿਰ ਉਸ ਨੌਜਵਾਨ ਨੇ ਕਿਹਾ ਕਿ ਅਸੀਂ ਆਪਣੇ ਇਲਾਕੇ 'ਚੋਂ ਕਦੀ ਵੀ ਬਾਹਰ ਨਹੀਂ ਗਏ ਤੇ ਨਾ ਹੀ ਕਦੀ ਸਰਦਾਰ ਸਿੱਖਾਂ ਨਾਲ ਰਾਬਤਾ ਕਾਇਮ ਹੋਇਆ, ਪਰ ਅੱਜ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਸਾਨੂੰ ਇੱਕ sikh ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਇਸ ਲਈ ਸਾਡਾ ਕਬੀਲਾ ਬਹੁਤ ਖੁਸ਼ ਹੈ। ਸੰਤੋਖ ਸਿੰਘ ਦੱਸਦੇ ਨੇ ਕਿ ਇਹ ਸਭ ਕੁਝ ਸੁਣ ਕੇ ਮੈਂ ਬਹੁਤ ਹੈਰਾਨ ਹੋਇਆ ਤੇ ਮੈਂ ਆਪਣੇ ਦਿਲ ਵਿੱਚ ਸੋਚਣ ਲੱਗਿਆ ਕਿ ਸਾਡੇ ਬਾਬੇ ਨਾਨਕ ਦੀਆਂ ਰਹਿਮਤਾਂ ਕਿੱਥੇ-ਕਿੱਥੇ ਤੱਕ ਵਰਤ ਰਹੀਆਂ ਨੇ, ਜਿਸ ਦੇ ਬਾਰੇ ਵਿੱਚ ਅਸੀਂ ਕਦੀ ਸੋਚ ਵੀ ਨਹੀਂ ਸਕਦੇ। ਉਹਨਾਂ ਦੀਆਂ ਰਹਿਮਤਾਂ ਦੇ ਨਾਲ ਸਾਨੂੰ ਹਰ ਜਗ੍ਹਾ ਤੇ ਮਾਣ ਸਤਿਕਾਰ ਮਿਲ ਰਿਹਾ ਹੈ, ਉੱਥੇ ਵੀ ਜਿੱਥੇ ਸਾਨੂੰ ਕੋਈ ਜਾਣਦਾ ਤੱਕ ਨਹੀਂ, ਸਿਰਫ ਅਤੇ ਸਿਰਫ ਗੁਰੂ ਨਾਨਕ ਸਾਹਿਬ ਦੀ ਸਿੱਖੀ ਕਰਕੇ। ਅਗਲੇ ਦਿਨ ਕਬੀਲੇ ਦੇ ਲੋਕਾਂ ਨੇ ਸਾਡੀ ਬਾਈਕ ਨੂੰ ਮਕੈਨਿਕ ਤੱਕ ਪਹੁੰਚਾਇਆ, ਉੱਥੋਂ ਠੀਕ ਕਰਵਾ ਕੇ ਅਗਲੇ ਸਫ਼ਰ ਦੇ ਲਈ ਸਾਨੂੰ ਖਾਣ ਪੀਣ ਦੇ ਲਈ ਸਮਾਨ ਦਿੱਤਾ। ਸੰਤੋਖ ਸਿੰਘ ਦੱਸਦੇ ਨੇ ਕਿ ਅੱਜ ਵੀ ਮੈਂ ਉਹ ਮਾਣ ਸਤਿਕਾਰ ਭੁੱਲ ਨਹੀਂ ਸਕਿਆ ਜੋ ਬਾਬੇ ਨਾਨਕ ਕਰਕੇ ਸਾਨੂੰ ਮਿਲਦਾ ਹੈ।